Jathedar ਸਾਹਿਬ, ਅੱਜ ਦੀ Press Confrence ਦਾ ਕੀ ਮਕਸਦ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਪ੍ਰੈਸ ਨਾਲ ਸੰਬੰਧਿਤ ਪੱਤਰਕਾਰ, ਕਲਮਕਾਰ ਮੇਰੇ ਵੀਰ ਮੇਰੀ ਬੇਨਤੀ ਤੇ ਇੱਥੇ ਆਏ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਦੂਜਾ ਮੇਰੇ ਜਿਹੜੇ ਪੰਥਕ ਅਕਾਲੀ ਲਹਿਰ ਦੇ ਸਾਡੇ ਕੋਰ ਕਮੇਟੀ ਦੇ, ਦਫ਼ਤਰ ਕਮੇਟੀ ਦੇ ਸਾਥੀ ਆਏ ਨੇ, ਉਹਨਾਂ ਦਾ ਧੰਨਵਾਦ। Press Confrence ਦਾ ਮਤਲਬ ਇਹ ਹੈ ਜੀ, ਦੋ ਕੁ ਦਿਨ ਪਹਿਲਾਂ ਜਿਹੜੇ ਇਸ ਹਲਕੇ ਪਾਇਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਸਾਹਿਬਾਨ ਨੇ ਬੜੇ ਲੰਮੇ ਸਮੇਂ ਤੋਂ, ਉਹਨਾਂ ਨੇ ਪ੍ਰੈਸ ਨਾਲ ਗੱਲ ਕਰਦਿਆਂ ਬਹੁਤ ਬੇਤੁਕੇ, ਬੇਹੂਦੇ ਤੇ ਮਨ ਘੜਤ ਇਲਜ਼ਾਮ ਲਾਏ ਨੇ, ਜਿਨ੍ਹਾਂ ਦਾ ਨਾ ਕੋਈ ਆਧਾਰ ਹੈ ਤੇ ਨਾ ਹੀ ਜਿਨ੍ਹਾਂ 'ਚ ਕੋਈ ਸੱਚਾਈ ਹੈ। ਮੈਂ ਉਹਨਾਂ ਦਾ ਜਵਾਬ ਦੇਣ ਵਾਸਤੇ ਔਰ ਉਹਨਾਂ ਦੀ ਹੁਣ ਤੱਕ ਦੀ ਕੀ ਕਾਰਗੁਜ਼ਾਰੀ ਆ, ਉਹ ਕਿੱਥੇ ਖੜ੍ਹੇ ਨੇ, ਉਹ ਕਿੰਨੇ ਕੁ ਪਾਣੀ 'ਚ ਨੇ ਔਰ ਉਹਨਾਂ ਦਾ ਹਾਲਾਤ ਕੀ ਨੇ, ਉਹ ਸਾਰਾ ਦੱਸਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉਹ ਕਹਿੰਦੇ ਨੇ ਵੀ ਬਾਰ-ਬਾਰ ਪਾਰਟੀਆਂ ਬਦਲੀਆਂ ਤੁਸੀਂ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਉਹਨਾਂ ਨੇ ਇਹ ਇਲਜ਼ਾਮ ਪਹਿਲਾਂ ਲਾਇਆ ਤੇ ਸਵਾਲ ਵੀ ਤੁਸੀਂ ਚਲੋ ਪਹਿਲਾਂ ਸੁੱਖ ਨਾਲ ਉਹੀ ਪੁੱਛ ਲਿਆ ਵੀ ਇਹਨਾਂ ਨੇ ਵਾਰ-ਵਾਰ ਪਾਰਟੀਆਂ ਬਦਲੀਆਂ। ਮੈਂ 1998 ਚ ਪੰਥ ਰਤਨ Jathedar ਗੁਰਚਰਨ ਸਿੰਘ ਟੌਹੜਾ, ਉਹਨਾਂ ਦੇ ਰਾਹੀਂ ਸ਼੍ਰੋਮਣੀ ਅਕਾਲੀ ਦਲ ਚ ਦਾਖਲ ਹੋਇਆ। ਔਰ ਕੋਈ ਵਿਅਕਤੀ ਤੁਹਾਨੂੰ ਜਹਾਨ ਤੇ ਇਹੋ ਜਿਹਾ ਨਹੀਂ ਮਿਲੇਗਾ ਜਿਹੜਾ ਆਪਦੇ ਸਿਆਸੀ ਮੁਰਸ਼ਿਦ ਦੇ ਇਸ ਜਹਾਨ ਤੋਂ ਜਾਣ ਤੋਂ 20 ਸਾਲ ਬਾਅਦ ਵੀ ਉਸੇ ਦੇ ਦਰਸਾਏ ਰਾਹ ਤੇ ਤੁਰਨ ਦਾ ਯਤਨ ਕਰਦਾ ਹੋਵੇ। ਮੈਂ ਉਹ ਅੱਜ ਉਹਨਾਂ ਨੂੰ 20 ਤੋਂ 21 ਵਰ੍ਹੇ ਹੋ ਗਏ ਦੁਨੀਆ ਛੱਡਿਆਂ। ਮੈਂ 98 'ਚ ਉਹਨਾਂ ਦੇ ਰਾਹੀਂ ਅਕਾਲੀ ਬਣਿਆ ਔਰ ਅੱਜ ਵੀ ਮੈਂ Jathedar ਗੁਰਚਰਨ ਸਿੰਘ ਟੌਹੜੇ ਦੇ ਉਸੇ ਦੀ ਲਾਟ ਪਿੱਛੇ ਉਹਦੀ ਰੋਸ਼ਨੀ 'ਚ ਤੁਰਨ ਦਾ ਯਤਨ ਕਰਦਾ ਔਰ ਉਸੇ ਅੱਗ 'ਚ ਮੱਚ ਰਿਹਾ ਔਰ ਉਹਦੀ ਕੀਮਤ ਵੀ ਚੁਕਾ ਰਿਹਾ ਕਿਤੇ ਨਾ ਕਿਤੇ। ਮੈਂ ਪਹਿਲੇ ਦਿਨ ਅਕਾਲੀ ਸੀ, ਮੈਂ ਵਿਚਾਰਧਾਰਕ ਤੌਰ ਤੇ ਅੱਜ ਵੀ ਅਕਾਲੀ ਹਾਂ ਔਰ ਮੈਂ ਜਿੱਦਣ ਇਹ ਸੰਸਾਰ ਤੋਂ ਜਾਊਂਗਾ, ਉਸ ਦਿਨ ਵੀ ਅਕਾਲੀ ਹੋਊਂਗਾ। ਜੇ ਉਹਨਾਂ ਕੋਲੇ ਮੇਰੇ ਕਿਸੇ ਪਾਰਟੀ 'ਚ ਜਾਣ ਦਾ ਸਬੂਤ ਹੈ ਤਾਂ ਉਹ ਪੇਸ਼ ਕਰਨ। ਹਾਂ, ਮੈਂ ਇੱਕ ਗੱਲ ਕਹਿ ਸਕਦਾ, Jathedar ਟੌਹੜਾ ਦੇ ਜਾਣ ਤੋਂ ਬਾਅਦ ਪਾਰਟੀ ਦੇ ਅੰਦਰ ਮੈਂ ਢੀਂਡਸਾ ਸਾਹਿਬ ਦੇ ਧੜੇ 'ਚ ਰਿਹਾ ਔਰ ਉਹ ਮੈਂ ਜਦੋਂ ਕਿਤੇ ਅਸੀਂ ਪਾਰਟੀ ਤੇ ਕਾਬਜ ਇੱਕ ਪਰਿਵਾਰ ਦੇ ਖਿਲਾਫ ਕੋਈ ਗੱਲ ਕੀਤੀ, ਕੋਈ ਖੁੱਲ੍ਹ ਕੇ ਉਹਨਾਂ ਦੇ ਖਿਲਾਫ ਆਇਆ ਸੀ, ਉਹਦਾ ਸਾਥ ਦਿੱਤਾ ਕੇਵਲ ਸਿਧਾਂਤਕ ਕਾਰਨਾਂ ਕਰਕੇ। ਔਰ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਜਿਹੜੇ ਬੁਖਲਾਏ ਹੋਏ ਨੇ, ਉਹਨਾਂ ਦੀ ਤੜਫਾਹਟ, ਉਹਨਾਂ ਦੀ ਬੁਖਲਾਹਟ, ਔਰ ਮੈਂ ਤਾਂ ਇਹ ਕਹੂੰਗਾ ਵੀ ਉਹ ਆਪਣੇ ਆਪ ਨਹੀਂ ਬੋਲੇ, ਉਹ ਬੁਲਾਏ ਗਏ ਨੇ, ਕਿਉਂਕਿ ਉਹ ਇੰਨੇ ਜੋਗੇ ਨਹੀਂ ਵੀ ਬੋਲਣ। ਪਹਿਲਾਂ ਤਾਂ ਉਹ ਹੋਰਾਂ ਦੇ ਮੋਢਿਆਂ ਤੇ ਧਰਦੇ ਫਿਰਦੇ ਸੀ। ਹੁਣ ਜਦੋਂ ਪਤਾ ਲੱਗਿਆ ਵੀ ਜਦੋਂ ਮਾਣ ਸਨਮਾਨ ਦਾ ਸਮਾਂ ਸੀ ਮੈਂ, ਹੁਣ ਜਦੋਂ ਲੋਕਾਂ ਨੇ ਇਮਤਿਹਾਨ ਦਾ ਸਮਾਂ, ਲੋਕਾਂ ਨੇ ਸਵਾਲ ਕਰਨੇ ਨੇ, ਹੁਣ ਉਹ ਹੋਰਾਂ ਨੂੰ ਟਿਕਾਉਂਦੇ ਫਿਰਦੇ ਸੀ, ਜਦੋਂ ਸਾਰੇ ਭੱਜ ਗਏ ਫਿਰ ਉਹ ਉਹਨਾਂ ਦਾ ਤਾਜ਼ਾ ਤਾਜ਼ਾ ਗੱਠਜੋੜ ਹੋਇਆ। ਮੈਨੂੰ ਇਹ ਗੱਲ ਦਾ ਪਤਾ ਲੱਗਿਆ, ਹੋਇਆ ਵੀ ਉਹਨਾਂ ਲੋਕਾਂ ਨਾਲ ਹੈ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਹਜ਼ਾਰਾਂ ਲੱਖਾਂ ਲਾਭ ਲੈ ਕੇ ਫਿਰ ਉਸੇ ਸਿੱਖਾਂ ਦੀ ਸੰਸਥਾ ਦੇ ਖਿਲਾਫ ਜ਼ਹਿਰ ਉਗਲਦੇ ਰਹੇ ਔਰ ਇਹੋ ਸੰਸਥਾ ਤੋਂ ਮਾਣ ਪ੍ਰਾਪਤ ਕਰਦੇ ਰਹੇ। ਅੱਜ ਆਪਣੀ ਉਹ ਸੰਸਥਾ ਦੇ ਖਿਲਾਫ ਜ਼ਹਿਰ ਉਗਲਣ ਵਾਲੇ ਲੋਕਾਂ ਦੇ ਨਾਲ ਗੱਠਜੋੜ ਕਰਕੇ ਇਹ ਬੁਲਾਏ ਗਏ ਨੇ। ਔਰ ਦੂਜੀ ਗੱਲ ਇਹ ਆ ਵੀ ਇਹਨਾਂ ਨੇ ਕੀ ਕੀਤਾ, ਇਹਨਾਂ ਦੀ ਕੀ ਕਾਰਗੁਜ਼ਾਰੀ ਆ। ਮੈਂ ਤਾਂ ਸਿਧਾਂਤਕ ਤੌਰ ਤੇ ਜੇ ਕੋਈ ਵਿਅਕਤੀ ਕਾਬਜ ਧੜੇ ਦੇ ਖਿਲਾਫ ਸਿਧਾਂਤਕ ਅਵਗਿਆ ਦੇ ਖਿਲਾਫ ਬੋਲਦਾ, ਮੈਂ ਉਹਦਾ ਸਾਥ ਦਿੰਦਾ, ਭਾਵੇਂ ਉਹ ਢੀਂਡਸਾ ਸਾਹਿਬ ਹੋਣ, ਟੌਹੜਾ ਸਾਹਿਬ ਹੋਣ। ਲੇਕਿਨ ਮੈਨੂੰ ਇਹ ਮਾਨਯੋਗ ਮੈਂਬਰ ਸਾਹਿਬ ਇਹ ਦੱਸਣ ਵੀ ਤੁਸੀਂ ਪਹਿਲਾਂ ਤਾਂ ਗਰਚਾ ਭਰਾਵਾਂ ਦੇ ਨਾਲ ਲੱਗੇ, ਫਿਰ ਤੁਸੀਂ ਮਹੇਸ਼ਿੰਦਰ ਗਰੇਵਾਲ ਨਾਲ ਲੱਗੇ, ਫਿਰ ਤੁਸੀਂ ਅਟਵਾਲਾਂ ਦਾ ਲੜ ਫੜਿਆ, ਹੁਣ ਤੁਸੀਂ ਸਾਰਿਆਂ ਨੂੰ ਛੱਡ ਕੇ ਆਪਣਾ ਸਰਨਜੀਤ ਸਿੰਘ ਢਿੱਲੋਂ ਦੇ ਖਾਤੇ ਪਏ ਹੋਏ ਹੋ ਕੇਵਲ ਨਿੱਜੀ ਲਾਭਾਂ ਲਈ। ਅਸੀਂ ਤਾਂ ਜੇ ਪਾਰਟੀ ਦੇ ਅੰਦਰ ਕਿਸੇ ਧੜੇ ਦਾ ਸਾਥ ਦਿੱਤਾ, ਸਿਧਾਂਤਕ ਅਵਗਿਆ ਦੇ ਕਾਰਨ ਕੀਤਾ, ਇਹ ਤਾਂ ਨਿੱਜੀ ਲਾਭ ਲੈਣ ਲਈ ਗਏ ਹੋਏ ਨੇ ਜੀ। ਇਹ ਉਹਨਾਂ ਨੂੰ ਮੇਰਾ ਜਵਾਬ ਹੈ, ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਸੰਸਾਰ ਤੋਂ ਜਾਊਂਗਾ। ਜਾਂ ਦੱਸਣ ਕਿਹੜੀ ਪਾਰਟੀ ਸ਼ਾਮਲ ਹੋਇਆ।
ਕੀ ਤੁਹਾਡੇ ਨਿੱਜੀ ਸੰਬੰਧ ਨਹੀਂ ਸੀ ਹਲਕਾ ਵਿਧਾਇਕ ਨਾਲ, ਜਿਨ੍ਹਾਂ ਤੇ ਤੁਸੀਂ ਦੋਸ਼ ਲਾਇਆ ਵੀ ਉਹਨਾਂ ਨਾਲ ਸੱਜਰਾ ਸਮਝੌਤਾ ਹੋਇਆ?
ਜਿਵੇਂ ਉਹਨਾਂ ਤੇ ਤਾਂ ਦੋਸ਼ ਨਹੀਂ ਲਾਇਆ।
ਇੱਕ ਮਿੰਟ, ਕੀ ਤੁਹਾਡਾ ਵੀ ਉਸ ਟਾਈਮ ਸਮਝੌਤਾ ਸੀ? ਕਿਉਂਕਿ ਤੁਸੀਂ ਹਰ ਸਟੇਜ ਤੋਂ, ਉਹਨਾਂ ਦੇ ਕਹਿਣ ਮੁਤਾਬਕ, ਤੁਸੀਂ ਹਰ ਸਟੇਜ ਤੋਂ ਇਹ ਕਹਿੰਦੇ ਰਹੇ ਹੋ ਵੀ ਮੈਂ ਆਪਣੇ ਭਰਾ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਹਾਜ਼ਰੀ ਲਵਾ ਰਿਹਾ।
ਹਾਂ, ਹਾਂ ਬਿਲਕੁਲ, ਮੈਂ ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਉਹਨਾਂ ਨੇ ਕਿਹਾ ਸੀ, ਮੈਂ ਆਮ ਆਦਮੀ ਪਾਰਟੀ ਵੱਲੋਂ ਕਦੇ ਹਾਜ਼ਰੀ ਨਹੀਂ ਲਵਾਈ। ਮੈਂ ਹਾਜ਼ਰੀ ਲਵਾਉਂਦਾ ਸੀ। ਉਹ ਹਾਜ਼ਰੀ ਲਵਾਉਣ ਦੇ ਦੋ ਕਾਰਨ ਨੇ। ਉਹ ਇੱਕ ਤਾਂ ਪਰਿਵਾਰ ਵਾਲਿਆਂ ਦਾ ਹੁੰਦਾ ਵੀ ਤੁਸੀਂ ਆਏ ਹੋ ਜੀ, ਤੁਹਾਡੀ ਉਹਨਾਂ ਨਾਲ ਮਿੱਤਰਤਾ ਹੈ, ਕਿਉਂਕਿ 2011 ਤੋਂ ਸਾਡੀ ਉਹਨਾਂ ਨਾਲ ਮਿੱਤਰਤਾ ਸੀ। ਉਹ ਸਾਡੇ ਘਰ ਆਉਂਦੇ ਜਾਂਦੇ, ਵਿਧਾਇਕ ਤਾਂ ਉਹ 22 ਚ ਆ ਕੇ ਬਣੇ ਨੇ, 19 ਚ ਉਹਨਾਂ ਨੇ ਇੱਕ ਚੋਣ ਲੜੀ, ਅਸੀਂ ਤਾਂ 1998 ਤੋਂ ਇਹ ਪਿੜ 'ਚ ਹਾਂ। ਉਹ ਮਾਲਕਾਂ ਦੀ ਚਲੋ ਯਾਰੀ ਦੋਸਤੀ ਸੀ, ਉਸ ਕਰਕੇ ਉਹ ਲੋਕਾਂ ਦੇ ਕਹਿਣ ਮੁਤਾਬਕ ਜਾਂ ਕਿਤੇ ਨਾ ਕਿਤੇ ਅਗਲਾ ਆਪ ਵੀ ਕਹਿ ਦਿੰਦਾ ਵੀ ਜੇ ਤੁਸੀਂ ਉੱਥੇ ਜਾਣਾ ਤਾਂ ਮੇਰਾ ਵੀ, ਕਿਉਂਕਿ ਸਿਆਸੀ ਲੋਕਾਂ ਨੂੰ ਲਾਲਚ ਹੁੰਦਾ ਹੀ ਹੈ ਵੀ ਜੇ ਮੈਂ ਨਹੀਂ ਉੱਥੇ ਜਾ ਸਕਿਆ ਤਾਂ ਮੇਰੀ ਗੱਲ ਹੋ ਜੇ। ਉਹ ਹਾਜ਼ਰੀ ਲਾਈ ਆ, ਪਰ ਉਹਦੇ ਲਈ ਕੋਈ ਨਿੱਜੀ ਲਾਭ ਨਹੀਂ ਲਿਆ। ਔਰ ਜਿਨ੍ਹਾਂ ਨੇ ਨਿੱਜੀ ਲਾਭ ਲੈਣਾ ਹੁੰਦਾ ਉਹ ਫਿਰ ਛੱਡ ਕੇ ਨਹੀਂ ਆਉਂਦੇ। ਮੈਂ ਤਾਂ ਲਲਕਾਰ ਕੇ ਛੱਡ ਕੇ ਆਇਆ ਕਹਿ ਕੇ 8 ਫਰਵਰੀ 2024 4:35 ਤੇ ਪੈਰ ਦਾਣਾ ਮੰਡੀ 'ਚ ਉਹਨਾਂ ਦੇ ਦਫ਼ਤਰ ਦੇ ਬਾਹਰ ਕੱਢ ਕੇ ਛੱਡ ਕੇ ਆਇਆ। ਜੇ ਕੋਈ ਮੁੱਕਰਦਾ ਮੇਰੇ ਨਾਲ ਗੱਲ ਕਰੇ। ਜਿਹੜੇ ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਨੇ ਨਾ ਜੀ ਪੈਸੇ ਬਣਾਉਣ ਦੇ, ਤੇ ਉਹਨਾਂ ਨੇ ਦੋ ਬੰਦਿਆਂ ਦਾ ਨਾਂ ਲਿਆ। ਇੱਕ ਤਾਂ ਉਹਨਾਂ ਨੇ ਕੋਈ ਕਬਾੜੀਆ ਕਿਹਾ, ਉਹਦਾ ਖੁੱਲ੍ਹਾ ਨਾਂ ਨਹੀਂ ਲਿਆ, ਉਹ ਨਾਂ ਲੈ ਦੇਣ। ਦੂਜਾ ਉਹਨਾਂ ਨੇ ਕਿਹਾ ਟਿੰਬਰਵਾਲ ਦਾ ਐਸਸੀ ਸਰਪੰਚ ਸਾਬਕਾ, ਉਹ ਸਰਪੰਚ ਸਾਹਿਬ ਆ ਖੜੇ ਨੇ, ਆਇਓ ਸਰਪੰਚ ਸਾਹਿਬ।
ਇਹ ਮਾਨਯੋਗ, ਆ ਜਾਓ ਮੇਰੇ ਕੋਲੇ, ਇਹ ਮਾਨਯੋਗ ਮੈਂਬਰ ਸਾਹਿਬ ਨੇ ਇਹਨਾਂ ਦਾ ਨਾਮ ਲਿਆ, ਮੈਂ ਇਹਨਾਂ ਤੋਂ 21,000 ਰੁਪਈਆ ਲਿਆ। ਆ ਮੇਰੇ ਨਾਲ Press Confrence ਮੌਜੂਦ ਨੇ, ਪੁੱਛੋ ਸਾਰੇ ਪੱਤਰਕਾਰ ਵੀ ਕਦੇ ਬਿੱਲ ਕਲੀਅਰ ਕਰਾਉਣ ਦੀ ਇਹਨਾਂ ਨਾਲ ਮੇਰੀ ਗੱਲ ਹੋਈ ਹੋਵੇ, ਪੈਸੇ ਲੈਣ ਦੀ ਗੱਲ ਤਾਂ ਦੂਰ ਜਾ, ਇਹਨਾਂ ਤੋਂ ਕੋਈ 1 ਰੁਪਈਏ ਕਦੇ ਲਏ ਹੋਣ? ਆ ਦੱਸੋ ਜੀ, ਪੁੱਛੋ ਇਹਨਾਂ ਨੂੰ।
ਨਹੀਂ, ਕੋਈ ਪੈਸਾ ਨਹੀਂ ਲਿਆ ਜੀ।
ਤੁਹਾਡੀ ਕੋਈ ਸਾਰਨ ਮਾਜਰੇ ਨਾਲ ਗੱਲ ਹੋਈ ਹੈ ਇਸ ਵਿਸ਼ੇ ਤੇ ਜੀ?
ਨਹੀਂ ਜੀ।
ਉਹਨਾਂ ਨੇ ਆਪਣੇ ਕੋਲੋਂ ਕਿਹਾ?
ਆਪਾਂ ਨੂੰ ਨਹੀਂ ਪਤਾ ਜੀ, ਉਹਨਾਂ ਨੇ ਕਿਹਾ ਕਿ ਕੋਲੋਂ ਕਿਹਾ ਜਾਂ ਨਾ ਕਿਹਾ।
ਨਹੀਂ, ਉਹਨਾਂ ਨੇ ਕਿਹਾ ਤਾਂ ਹੈਗਾ, ਉਹਨਾਂ ਨੇ ਆਪਣੇ ਕੋਲੋਂ ਕਿਹਾ।
ਜੇ ਤਾਂ ਕੋਲੋਂ ਕਿਹਾ ਹੋਊ, ਆਪਾਂ ਦਿੱਤਾ ਤਾਂ ਕੁਛ ਹੈ ਨਹੀਂ ਗਾ ਜੀ ਇਹਨਾਂ ਨੂੰ ਕਦੇ, ਕੋਈ ਗੱਲ ਹੀ ਨਹੀਂ।
ਠੀਕ ਹੈ।
ਚਲੋ ਜੀ, ਦੂਜਾ ਉਹ ਸਾਬਤ ਕਰਨ। ਤੀਜਾ ਉਹਨਾਂ ਨੇ ਕਿਹਾ ਜੀ ਇੰਟਰਲੌਕ ਇੱਟਾਂ, ਸਾਰੀ ਦੁਨੀਆ ਜਾਣਦੀ ਆ ਵੀ ਇੰਟਰਲੌਕ ਇੱਟਾਂ ਦਾ ਕਮਿਸ਼ਨ ਆਉਂਦਾ ਹੈ, ਉਹ ਸਰਪੰਚ ਦੇ ਖਾਤੇ 'ਚ ਜਾਂਦਾ ਹੈ, ਸਰਪੰਚ ਪੈਸੇ ਪਾਉਂਦਾ ਆਪਦੇ ਖਾਤੇ 'ਚੋਂ, ਉਹ ਸਿੱਧਾ ਜਾ ਕੇ ਸੈਕਟਰੀ ਜਾਂ ਦੂਜਾ ਤੀਜਾ ਫੜ ਲਿਆਉਂਦੇ ਨੇ। ਜੇ ਸਹਾਨ ਮਾਜਰਾ ਸਾਹਿਬ ਦੇ ਵਿੱਚ ਜਾਨ ਹੈ, ਇਹ ਤਾਂ ਅਖਬਾਰਾਂ ਦਾ, ਮੀਡੀਆ ਦਾ ਚਰਚਾ ਰਿਹਾ ਜੀ ਵੀ ਇੰਟਰਲੌਕ ਇੱਟਾਂ ਦੇ ਪੈਸੇ ਕਿਹੜੇ ਖਾਤਿਆਂ 'ਚ ਗਏ ਨੇ, ਤੇ ਮੇਰੇ ਕੋਲੇ ਕੀ ਬਾਬ ਸੀ ਵੀ ਇੰਟਰਲੌਕ ਇੱਟਾਂ ਦੇ ਪੈਸੇ ਮੇਰੇ ਖਾਤਿਆਂ 'ਚ ਆਏ ਨੇ। ਇਸ ਕਰਕੇ ਸਹਾਨ ਮਾਜਰਾ ਸਾਹਿਬ, ਜੇ ਉਹਨਾਂ 'ਚ ਜੁਰਤ ਹੈ, ਉਹ ਤਾਜੇ ਤਾਜੇ ਗੱਠਜੋੜ ਦੇ ਭਾਈਵਾਲਾਂ ਨੂੰ ਖੁਸ਼ ਕਰਨ ਵਾਸਤੇ ਪਹਿਲਾਂ ਉਹਨਾਂ ਤੋਂ ਇਹ ਤਾਂ ਪੁੱਛ ਲੈਣ ਵੀ ਪੈਸੇ ਕਿਹੜੇ 'ਚ ਗਏ ਨੇ ਖਾਤੇ 'ਚ। ਉਹ ਤਾਂ ਕੂਕਾਂ ਦਿੱਲੀ ਤੱਕ ਪੈ ਗਈਆਂ ਵੀ ਇੰਟਰਲੌਕ ਦੇ ਪੈਸੇ ਕਿੱਥੇ ਗਏ ਨੇ। ਉਹ ਜਿਹੜੀ ਉਹਨਾਂ ਦੇ ਮੂੰਹ ਨੂੰ ਕਾਲਸ ਲੱਗੀ ਤੇ ਉਹਨਾਂ ਨੇ ਚੱਕ ਕੇ ਇਹਨਾਂ ਤੇ ਲਾਤੀ, ਮੈਂਬਰ ਸਾਹਿਬ ਦੇ ਮੂੰਹ ਨੂੰ। ਇਹਨਾਂ ਨੇ ਆਪਣੇ ਮੂੰਹ ਨੂੰ ਆਪੇ ਹੀ ਕਾਲਸ ਮਲ ਲਈ। ਮੇਰੇ ਖਾਤੇ 'ਚ ਕਿੱਥੋਂ ਆਉਣ ਦੀ? ਜਾਂ ਕੋਈ ਇੰਟਰਲੌਕ ਦਾ ਜਿਹੜੇ ਫੈਕਟਰੀਆਂ ਵਾਲੇ, ਇੰਟਰਲੌਕ ਫੈਕਟਰੀਆਂ ਵਾਲੇ ਮਾਲਕ ਨੇ, ਕੋਈ ਪੇਸ਼ ਕਰ ਦੇਣ, ਕੋਈ ਇੱਕ ਕਹਿ ਦੇਵੇ, ਕੋਈ ਇੱਕ ਵੀ ਆ ਕੇ ਕਹਿ ਦੇਵੇ ਵੀ ਮੇਰੀ ਕਦੇ ਕਿਸੇ ਨਾਲ ਗੱਲ ਵੀ ਹੋਈ ਹੋਵੇ ਇੰਟਰਲੌਕ ਇੱਟਾਂ ਵਾਸਤੇ, ਪੈਸੇ ਲੈਣੇ ਤਾਂ ਦੂਰ ਦੀ ਗੱਲ, ਮੈਂ ਇੱਥੋਂ ਆਪਣਾ ਦਾਅਵਾ ਛੱਡ ਕੇ ਤੁਰ ਜਾਊਂਗਾ, ਪਰ ਸੱਚ ਹੋਵੇ। ਹਾਂਜੀ।
ਮੈਂ ਐਮਐਲਏ ਸਾਹਿਬ ਨੂੰ ਖੁਦ ਪਰਸੋਂ ਮਿਲਿਆ ਵੀ ਆਹ ਜੋ ਲਿਖਤ ਹੋ ਰਹੀ ਆ, ਭਾਵੇਂ ਉਹ ਤੁਹਾਡੇ ਵੱਲੋਂ ਹੋ ਰਹੀ ਹੈ ਜਾਂ ਐਮਐਲਏ ਵੱਲੋਂ, ਵੀ ਇਹ ਮਿਆਰ ਤੋਂ ਗਿਰੀ ਹੋਈ ਆ, ਇਹ ਨਹੀਂ ਕਰਨੀ ਚਾਹੀਦੀ। ਮੇਰੀ ਆਪਣੀ ਸੋਚ। ਮੈਂ ਉਹਨਾਂ ਤੇ ਸਵਾਲ ਕੀਤਾ ਵੀ ਇਹ ਮਿਆਰ ਤੋਂ, ਉਹਨਾਂ ਨੇ ਮੈਨੂੰ ਤੁਹਾਡੇ ਵਾਲੀ ਪੜ੍ਹ ਕੇ ਸੁਣਾਈ, ਕਹਿੰਦੇ ਵੀ ਆਹ ਦੇਖੋ ਇਹ ਕੀ, ਇਹ ਠੀਕ ਆ।
ਮੇਰੇ ਵਾਲੀ ਕਿਹੜੀ ਜੀ?
ਮਨਮਿੰਦਰ ਸਿੰਘ ਵਾਲੀ, ਆਪਣੇ ਭਰਾ ਵਾਲੀ, ਤੁਹਾਡੇ ਵਾਲੀ।
ਚਲੋ ਭਰਾ ਨੇ ਲਿਖੀ ਹੋਣੀ ਆ ਜੀ, ਮੈਂ ਤਾਂ ਨਹੀਂ ਲਿਖੀ।
ਉਹਨਾਂ ਨੇ ਪੜ੍ਹ ਕੇ ਸੁਣਾਈ, ਕਹਿੰਦੇ ਵੀ ਠੀਕ ਆ। ਮੈਂ ਕਿਹਾ ਨਾ ਮੈਂ ਇਹਨੂੰ ਠੀਕ ਮੰਨਦਾ ਨਾ ਤੁਹਾਡੇ ਵਾਲੀ ਨੂੰ। ਔਰ ਉਹਨਾਂ ਨੇ ਮੇਰੇ ਕੋਲ ਇੱਕ ਇਹੋ ਜਿਹਾ ਦੋਸ਼ ਲਾਇਆ, ਮੈਂ ਸੰਗਤ 'ਚ ਨਹੀਂ ਦੱਸ ਸਕਦਾ ਕਿ ਮੇਰੇ ਕੋਲ ਵੀਡੀਓ ਮੌਜੂਦ ਨੇ। ਐਮਐਲਏ ਦਾ ਮੈਨੂੰ ਇਹ ਕਹਿਣਾ ਸੀ ਵੀ ਮੇਰੇ ਕੋਲ ਵੀਡੀਓ ਮੌਜੂਦ ਨੇ।
ਫਿਰ ਐਮਐਲਏ ਵੀਡੀਓ ਜਾਰੀ ਕਰੇ।
ਮੈਨੂੰ ਦਿਓ। ਉਹ ਕਹਿੰਦਾ ਵੀ ਮੇਰੇ ਨਾਲ ਇੱਕ ਦਿਨ ਵੀ ਗੁਰਜੀਵਨ ਸਿੰਘ Saroud ਮੇਰੇ ਨਾਲ ਇੱਕ ਦਿਨ ਵੀ ਕਦੇ ਇਕੱਠਾ ਨਹੀਂ ਰਿਹਾ, ਉਹਨਾਂ ਦੇ ਕਹਿਣ ਮੁਤਾਬਕ।
ਕਦੇ ਵੀ ਨਹੀਂ ਰਹੇ ਨਾ।
ਹਾਂ, ਉਹ ਕਹਿੰਦੇ ਮੇਰੇ ਨਾਲ ਇੱਕ ਦਿਨ ਵੀ ਇਕੱਠਾ ਨਹੀਂ ਰਿਹਾ, ਜਦੋਂ ਕਿ ਤੁਸੀਂ ਕਹਿੰਦੇ ਵੀ 2011 ਦੀ ਸਾਡੀ ਸਾਂਝ ਸੀ।
ਉਹ ਨਹੀਂ ਇਕੱਠੇ ਰਹੇ ਨਾ।
ਹਾਂਜੀ।
ਸਾਡੇ ਘਰ ਬੈਠਿਆਂ ਦੀਆਂ ਫੋਟੋਆਂ, ਸਾਡੇ ਘਰ ਖਾਂਦਿਆਂ ਦੀਆਂ ਫੋਟੋਆਂ, ਹੋਣ ਚਿੱਲੜ ਜਾਂਦਿਆਂ ਦੀਆਂ ਫੋਟੋਆਂ। ਜੇ ਗੁਰਜੀਵਨ Saroud ਉਹਨਾਂ ਦੇ ਨਾਲ ਨਹੀਂ ਰਿਹਾ, ਫਿਰ ਤਾਂ ਮੈਨੂੰ ਐਮਐਲਏ ਨੇ ਖੁਦੇ ਬਰੀ ਕਰਤਾ। ਫਿਰ ਸਹਾਨ ਮਾਜਰਾ ਸਾਹਿਬ ਦੇ ਦੋਸਤ ਆਪੇ ਹੀ ਝੂਠੇ ਹੋ ਗਏ।
ਵੀ ਮੈਂ ਐਮਐਲਏ ਦੇ ਨਾਂ ਤੇ, ਜੇ ਮੈਂ ਐਮਐਲਏ ਦੇ ਨਾਂ ਤੇ ਵਿਚਰਦਾ ਸੀ ਫਿਰ ਐਮਐਲਏ ਰੋਕਦਾ, ਕਹਿੰਦਾ। ਜਦ ਮੈਂ ਉਹਦੇ ਨਾਲ ਇਕੱਠੇ ਹੀ ਨਹੀਂ ਰਿਹਾ ਫਿਰ ਐਮਐਲਏ ਗੱਲ ਕਹਿ ਸਕਦਾ। ਨਾਲੇ ਅੱਜ ਦੀ ਜਿਹੜੀ Press Confrence ਹੈ ਐਮਐਲਏ ਦੇ ਖਿਲਾਫ ਨਹੀਂ, ਨਾ ਇਹਦਾ ਐਮਐਲਏ ਨਾਲ ਕੋਈ ਸੰਬੰਧ ਹੈ, ਇਹ ਮਾਨਯੋਗ ਮੈਂਬਰ ਦੇ ਖਿਲਾਫ ਹੈ। ਜਿੱਦਣ ਐਮਐਲਏ ਕੋਈ ਗੱਲ ਕਰੂਗਾ ਜਨਤਕ ਤੌਰ ਤੇ, ਉਹਦਾ ਜਵਾਬ ਦੇਣ ਲਈ ਮੈਂ ਸਮਰੱਥ ਔਰ ਠੋਕ ਕੇ ਦਊਂਗਾ।
ਨਹੀਂ, ਸੰਬੰਧ ਤਾਂ ਹੈਗਾ ਹੀ ਨਾ, ਪਹਿਲਾਂ ਗੱਠਜੋੜ ਤੁਹਾਡੇ ਨਾਲ ਸੀ, ਹੁਣ ਉਹਦਾ ਸਾਰਨ ਮਾਜਰੇ ਨਾਲ ਹੋ ਗਿਆ। ਐਮਐਲਏ ਤਾਂ ਮੇਨ ਆ ਇਹਦੇ ਚ। ਤੁਸੀਂ ਸਾਰਨ ਮਾਜਰਾ
ਇਹ ਵੀ ਮੈਨੂੰ ਕਲੀਅਰ ਹੋ ਗਿਆ ਤੁਹਾਡੇ ਮਾਧਿਅਮ ਤੋਂ ਵੀ ਐਮਐਲਏ ਨੇ ਹੀ ਸ਼ਰਾਰਤ ਕੀਤੀ ਆ।
ਸਾਰਨ ਮਾਜਰਾ ਦੋਸ਼ ਲਾ ਰਿਹਾ ਬਈ ਇਹ ਐਮਐਲਏ ਬੰਨਿਓ ਸੀ, ਤੁਸੀਂ ਦੋਸ਼ ਲਾ ਰਹੇ ਹੋ ਵੀ ਉਹਦਾ ਗੱਠਜੋੜ ਹੋ ਗਿਆ।
ਨਹੀਂ, ਮੈਂ ਤਾਂ ਨਾਂ ਨਹੀਂ ਲਿਆ, ਮੈਂ ਤਾਂ ਕਿਹਾ ਕਿਸੇ ਵਿਅਕਤੀ ਨਾਲ ਹੋਇਆ।
ਨਹੀਂ, ਉਹ ਹੁਣ ਸਾਨੂੰ ਤਾਂ ਪਤਾ ਹੀ ਆ।
ਔਰ ਤੁਸੀਂ ਆਪਣੇ ਤੌਰ ਪਰ, ਉਹਨੇ ਤਾਂ ਨਾਂ ਲੈ ਕੇ ਕਿਹਾ, ਮੈਂ ਤਾਂ ਲਿਆ ਹੀ ਨਹੀਂ।
ਠੀਕ ਹੈ।
ਅੱਛਾ, ਇੱਕ ਉਹਨਾਂ ਨੇ ਮੇਰੇ ਤੇ ਇਹ ਕਿਹਾ ਵੀ ਕਾਂਗਰਸੀਆਂ ਨੂੰ ਇਕੱਠੇ ਕਰੀ ਫਿਰਦਾ ਹੈ।
ਠੀਕ ਹੈ ਜੀ।
ਪਹਿਲਾਂ ਸਾਨ ਮਾਜਰਾ ਸਾਹਿਬ ਇਹ ਦੱਸਣ ਵੀ ਕੀ ਕਾਂਗਰਸੀ ਸਿੱਖ ਨਹੀਂ? ਆਹ ਸੱਜਣ ਖੜੇ ਨੇ, ਇਹਨਾਂ ਚੋਂ ਕਿੰਨੇ ਕੁ ਕਾਂਗਰਸੀ ਨੇ? ਇਹਨਾਂ ਚ ਅਕਾਲੀ ਵੀ ਖੜੇ ਨੇ। ਆਹ ਖੜੇ ਨੇ ਜਥੇਦਾਰ ਜੀ, ਇਹ ਉਹਨਾਂ ਦੀ ਪਿਛਲੀ ਵਾਰ ਦੀ ਟਿੰਬਰਵਾਲ ਤੋਂ ਪ੍ਰਧਾਨ ਨੇ ਗੁਰਦੁਆਰਾ ਕਮੇਟੀ ਦੇ, Jathedar ਨਾਜਰ ਸਿੰਘ ਜੀ ਖੜੇ ਨੇ ਤੇ ਸਾਰੇ ਵਾਲੇ ਇਹ ਅਕਾਲੀ ਨੇ ਸਾਰੇ। ਇਹ ਇੱਥੇ ਤਾਂ ਇਸ ਕਰਕੇ ਖੜੇ ਨੇ ਵੀ ਬਤੌਰ ਸਿੱਖ, ਇਸੇ ਆਮ ਆਦਮੀ ਪਾਰਟੀ, ਕੋਈ ਭਾਜਪਾਈ, ਕੋਈ ਕਾਂਗਰਸੀ, ਕੋਈ ਅਕਾਲੀ ਨਹੀਂ, ਇਹ ਬਤੌਰ ਸਿੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਾੜੇ ਹੱਥਾਂ ਚੋਂ ਬਾਹਰ ਕੱਢਣ ਵਾਸਤੇ, ਚੰਗੇ ਲੋਕਾਂ ਨੂੰ ਸੇਵਾ ਦੇਣ ਵਾਸਤੇ ਇੱਥੇ ਇਕੱਤਰ ਹੋਏ ਨੇ। ਹੁਣ ਸਾਨ ਮਾਜਰਾ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਜਿਹੜੇ ਬਾਦਲ ਕੇ ਕਰਿੰਦੇ ਨੇ ਉਹ ਸਿੱਖ ਨੇ, ਬਾਕੀ ਇਹ ਕਾਂਗਰਸੀ ਨੇ, ਭਾਜਪਾਈ ਨੇ, ਅਕਾਲੀ ਨੇ, ਆ ਦੂਜੇ ਆਪ ਵਾਲੇ ਨੇ, ਤੇ ਸਿੱਖ ਉਹਨਾਂ ਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ। ਪਰ ਕਲਗੀਆਂ ਵਾਲੇ ਦਾ ਪੰਥ ਕਿੱਥੇ ਆ ਜੇ ਉਹਨਾਂ ਮੁਤਾਬਕ ਇਹ ਸਿੱਖ ਨਹੀਂ? ਉਹ ਖੜੇ ਨੇ ਜੀ ਜਤਿੰਦਰਪਾਲ ਸਰਪੰਚ, ਸਿਕੰਦਰ ਸਰਪੰਚ ਹੋਣੀ ਖੜੇ ਨੇ ਬਾਈ ਅਵਤਾਰ। ਕਿਹੜਾ ਬੰਦਾ ਇਹਨਾਂ 'ਚ ਦੱਸੋ, ਮੁਅੱਜ਼ਜ਼ ਲੋਕ ਨੇ, ਇਹ ਬਤੌਰ ਸਿੱਖ ਇੱਥੇ ਆਏ ਨੇ। ਦੂਜਾ ਉਹਨਾਂ ਨੇ ਕਿਹਾ ਇਲਾਕੇ ਦੀ ਗੱਲ, ਕਲਗੀਧਰ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਿੱਖਾਂ ਨੂੰ ਇਲਾਕਿਆਂ ਤੋਂ, ਧੜਿਆਂ ਤੋਂ ਉੱਪਰ ਚੱਕਿਆ। ਕਲਗੀਧਰ ਪਿਤਾ ਦਾ ਜਨਮ ਹੁੰਦਾ ਪਟਨੇ, ਆ ਕੇ ਜਵਾਨੀ ਪ੍ਰਵਾਨ ਚੜ੍ਹਦੇ ਨੇ ਅਨੰਦਪੁਰ ਸਾਹਿਬ, ਸਰੀਰ ਛੱਡਦੇ ਨੇ ਮਹਾਰਾਸ਼ਟਰ। 15 ਭਗਤਾਂ ਦੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ। ਕੋਈ ਮਹਾਰਾਸ਼ਟਰ ਦਾ, ਕੋਈ ਬੰਗਾਲ ਦਾ, ਕੋਈ ਯੂਪੀ ਦਾ। ਗੁਰੂ ਪਾਤਸ਼ਾਹ ਨੇ ਇਲਾਕਿਆਂ ਦੀਆਂ ਹੱਦਬੰਦੀਆਂ ਤੋਂ, ਇਹਨਾਂ ਸਾਰੀਆਂ ਗੱਲਾਂ ਤੋਂ ਮੁਕਤ ਕੀਤਾ ਸਿੱਖੀ ਨੂੰ। ਤੇ ਸਾਨ ਮਾਜਰਾ ਸਾਹਿਬ ਸਿੱਖੀ ਨੂੰ ਹੁਣ ਇਲਾਕਿਆਂ 'ਚ ਕੈਦ ਕਰਦੇ ਨੇ। ਉਦਣ ਕਿਉਂ ਨਹੀਂ ਜ਼ਬਾਨ ਖੁੱਲੀ ਜਿੱਦਣ 2007 ਤੋਂ ਲੈ ਕੇ 22 ਤੱਕ ਪੈਲ ਹਲਕੇ ਤੋਂ ਸਾਰੀ ਉਹਨਾਂ ਦੀ ਪਾਰਟੀ ਨੇ ਬਾਹਰਲੇ ਲੜਾਏ ਨੇ? ਸ਼੍ਰੋਮਣੀ ਕਮੇਟੀ ਦੀ ਚੋਣ ਵੇਲੇ ਉਹਨਾਂ ਨੂੰ ਯਾਦ ਆ ਗਿਆ। ਜੇ ਇਹਨਾਂ ਦੇ ਨਹੀਂ ਯਾਦ, ਮੈਂ ਦੱਸ ਦਿੰਦਾ ਵੀ ਇਹਨਾਂ ਦੀ ਧਿਰ ਜਿਹੜੀ ਬਾਦਲ ਦਲ, ਉਹਦੇ ਕਿੰਨੇ ਬੰਦੇ ਦੂਜੇ ਹਲਕਿਆਂ ਤੋਂ ਮੈਂਬਰ ਬਣੇ ਹੋਏ ਨੇ, ਇਹਨਾਂ ਦੇ ਸਾਥੀ ਅੰਤਰਿਮ ਕਮੇਟੀ ਦੇ ਮੈਂਬਰ ਵੀ ਰਹੇ ਨੇ। ਮੈਂ ਦੱਸ ਦਿੰਦਾ, ਆਪਣੀ ਪਾਰਟੀ ਦੇ ਖਿਲਾਫ ਨਹੀਂ ਜ਼ਬਾਨ ਖੋਲੀ। ਕਾਰਨ ਇਹ ਹੈ ਵੀ ਚਿਰਾਂ ਤੋਂ ਕਾਬਜ ਨੇ, ਹੁਣ ਛੱਡਣ ਨੂੰ ਜੀ ਨਹੀਂ ਕਰਦਾ। ਜੇ ਸੇਵਾ ਛੱਡ ਦੇਣ, ਕੋਈ ਹੋਰ ਕਰ ਲਵੇ। ਸੇਵਾ ਨਹੀਂ, ਇਹਦਾ ਮਤਲਬ ਮੇਵਾ ਮਿਲਦਾ ਹੈ। ਦੋਸ਼ ਲਾਉਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਵੀ ਲੋਕਾਂ ਕੋਲੇ ਗੁਰਦੁਆਰਿਆਂ ਚੋਂ ਆਏ ਘਿਓ ਦੀਆਂ ਔਰ ਗੋਲਕਾਂ ਦੇ ਸਿਰ ਤੇ ਰਾਜਨੀਤੀ ਕੀਤੀ ਦੇ ਵੀ ਸਾਰੇ ਹਿਸਾਬ ਕਿਤਾਬ ਪਏ ਨੇ।
ਉਹ ਵੀ ਦੱਸਾਂਗੇ। ਔਰ ਇੱਕ ਉਹਨਾਂ ਨੇ ਰਹਿਤ ਮਰਜ਼ਾਦਾ ਦੀ ਗੱਲ ਕੀਤੀ ਸੀ ਵੀ ਇਹ ਰਹਿਤ ਮਰਜ਼ਾਦਾ ਤੋਂ ਬਾਹਰ ਗੱਲਾਂ ਕਰਦਾ, ਮੇਰੇ ਕੋਲ ਸਬੂਤ ਨੇ। ਜਿਹੜਾ ਵਿਅਕਤੀ 21 ਸਾਲ ਸ਼੍ਰੋਮਣੀ ਕਮੇਟੀ ਦਾ ਮੈਂਬਰ ਰਹਿ ਕੇ ਘਰੇ ਰਹਿਤ ਮਰਜ਼ਾਦਾ ਕਾਇਮ ਨਹੀਂ ਰੱਖ ਸਕਿਆ, ਕੀ ਉਹ ਗੱਲ ਕਰਨ ਦਾ ਹੱਕਦਾਰ ਹੈ? ਕੀ ਇਹਨਾਂ ਦੇ ਪਰਿਵਾਰ ਦੇ ਜੀ ਸਾਬਤ ਸੂਰਤ ਨੇ? ਚਿਹਰੇ ਮੋਹਰੇ ਵਾਲੇ ਨੇ? ਇੱਕ ਦੇਹਲੀ ਦੇ ਅੰਦਰ ਜਿਹੜੇ ਬੱਚੇ ਇਹਨਾਂ ਦੇ ਨਾਲ ਰੋਟੀ ਇੱਕ ਚੁੱਲ੍ਹੇ ਤੇ ਖਾਂਦੇ ਨੇ, ਹੈਗੇ ਉਹ? ਇਹਨਾਂ ਨੇ ਪੰਗਾ ਲੈ ਲਿਆ, ਮਗਰ ਲਾ ਕੇ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਇਹਨਾਂ ਨੇ ਪੰਗਾ ਲੈ ਲਿਆ, ਮੈਂ ਬੋਲਿਆ ਨਹੀਂ ਸੀ। ਮੈਂ ਕਹਿੰਦਾ ਸੀ ਜਬੇ ਵਾਹਣ ਲਾਗਿਓ ਤਬੈ ਰੋਸ ਜਾਗਿਓ। ਹੁਣ ਮੈਂ ਦੱਸੂਗਾ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ ਤਿਸ ਕਿਉ ਨਿਰਮਲ ਚੀਤ। ਮੈਂ ਇਹਨਾਂ ਨੂੰ ਲੋਕਾਂ ਦੀਆਂ ਜੇਬਾਂ ਫੋਲਣ ਵਾਲਿਆਂ ਦੇ ਔਰ ਗੁਰੂ ਕਿਆਂ ਗੋਲਕਾਂ ਦੇ ਸਿਰ ਤੇ ਰਾਜਨੀਤੀ ਕਰਨ ਵਾਲਿਆਂ ਦੇ ਗੱਠਜੋੜ ਨੂੰ ਮੈਂ ਨੰਗਾ ਕਰੂੰ। ਹੁਣ ਜੇ ਮੇਰੇ ਖਿਲਾਫ ਕੁਛ ਹੈਗਾ ਨੰਗਾ ਕਰਨ ਆਉਣ, ਮੈਂ ਕੱਲੀ ਕੱਲੀ ਦਾ ਜਵਾਬ ਦਊਂ। ਹਾਂ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਅੱਜ ਵੀ ਇਹ ਭਵਿੱਖ 'ਚ ਬੜਾ ਕੁਝ ਕਰਨਗੇ, ਬੜੀਆਂ ਵੀਡੀਓ, ਬੜੀਆਂ ਫੋਟੋਆਂ ਜਾਰੀ ਕਰਨਗੇ। ਇਹਨਾਂ ਕੋਲੇ ਪੈਸੇ 5-5, 7-700 ਰੁਪਈਆ ਲੈ ਕੇ ਬੋਲਣ ਵਾਲੇ ਲੋਕਾਂ ਦੀ ਵੀ ਕਮੀ ਨਹੀਂ। ਪਰ ਮੈਂ ਸਮਝਦਾ ਵੀ ਜੇ ਮੇਰੇ ਖਿਲਾਫ ਬੋਲ ਕੇ ਜੇ ਕਿਸੇ ਦੇ ਚੁੱਲ੍ਹੇ ਤੇ ਰੋਟੀ ਪੱਕਦੀ ਹੈ, ਉਹਦੇ ਬੱਚਿਆਂ ਦੇ ਢਿੱਡ 'ਚ ਅੰਨ ਦਾ ਕਿਣਕਾ ਪੈਂਦਾ, ਕੀ ਮਾੜਾ ਹੈ? ਹੁਣ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਸਵਾਲ ਕਰਨੇ ਨੇ। ਇਹ ਕਹਿੰਦੇ ਬਹਿਰੂਪੀਆ ਹੈ। ਬਹਿਰੂਪੀਆ ਕੌਣ ਹੁੰਦਾ? ਜਿਹੜਾ ਆਪਦਾ ਮਕਸਦ ਹੱਲ ਕਰਨ ਵਾਸਤੇ ਰੋਜ਼ ਸਮਝੌਤਾ ਕਰੇ। ਮੈਂ ਤਾਂ Jathedar ਗੁਰਚਰਨ ਸਿੰਘ ਟੌਹੜੇ ਦੀ ਗੱਲ ਛੱਡਣ ਨੂੰ ਤਿਆਰ ਨਹੀਂ, ਮੇਰੇ ਤੇ ਸ਼ਰਤਾਂ ਵੀ ਲੱਗੀਆਂ। ਟੌਹੜਾ ਸਾਹਿਬ ਦਾ ਨਾਂ ਛੱਡ ਦੇ ਲੈਣਾ, ਤੈਨੂੰ ਆਹ ਦੇ ਦਾਂਗੇ, ਉਹ ਦੇ ਦਾਂਗੇ। ਮੈਂ ਕਿਹਾ ਮੈਂ ਨਹੀਂ ਛੱਡਣਾ। ਬਹਿਰੂਪੀਏ ਇਹ ਨੇ ਜਿਹੜੇ ਹਰ ਇਲੈਕਸ਼ਨ ਸਮਝੌਤਾ ਕਰਦੇ ਨੇ, ਫਿਰ ਮੇਰੇ ਘਰੇ ਕੀ ਕਰਨ ਗਏ ਸੀ? ਬਹਿਰੂਪੀਏ ਦੇ ਘਰੇ ਬਹਿਰੂਪੀਆ ਜਾਊ। ਸਾਨ ਮਾਜਰਾ ਸਾਹਿਬ ਮੇਰੇ ਘਰੇ ਕੀ ਕਰਨ ਗਏ ਤੇ ਜਾਂ ਤਾਂ ਦੱਸ ਦੇਣ, ਨਹੀਂ ਮੈਂ ਦੱਸੂ ਕੀ ਕਰਨ ਗਏ ਤੇ ਮੇਰੇ ਕੋਲ ਫੋਟੋਆਂ ਪਈਆਂ ਨੇ, ਮੈਂ ਆਉਣ ਵਾਲੇ ਸਮੇਂ 'ਚ ਜਾਰੀ ਕਰੂੰ। ਸਵਾਲ ਕਰਿਓ ਵੀ ਕੀ ਕਰਨ ਗਏ ਤੇ Jathedar Saroud ਦੇ ਘਰੇ, ਤੇ ਮੈਂ ਦੱਸੂ ਵੀ ਮੇਰੇ ਕੋਲ ਕੀ ਕਰਨ ਗਏ ਸੀ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਇੱਕ ਗੱਲ। ਸਾਨ ਮਾਜਰਾ ਸਾਹਿਬ ਗੁਰਬਾਣੀ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਡਿਊਟੀ ਧਰਮ ਪ੍ਰਚਾਰ ਦੀ ਹੈ। ਗੁਰਬਾਣੀ 'ਚ ਕੀ ਹੈ? ਕਲਗੀਧਰ ਪਿਤਾ ਕਹਿੰਦੇ, ਜਲੇ ਹਰੀ ਥਲੇ ਹਰੀ, ਉਰੇ ਹਰੀ ਬਿਨੇ ਹਰੀ, ਜਿਮੀ ਹਰੀ ਜਮਾ ਹਰੀ। ਇਹ ਕੀ ਕਹਿੰਦੇ ਨੇ? ਜਲ ਵੀ ਬਾਦਲ, ਥਲ ਵੀ ਬਾਦਲ, ਧਰਤੀ ਵੀ ਬਾਦਲ, ਆਕਾਸ਼ ਵੀ ਬਾਦਲ। ਜਲ ਥਲ ਮਹੀਅਲ ਭਰਪੁਰ ਲੂਣਾ, ਘਟ ਘਟ ਜੋਤ ਤੁਮਾਰੀ, ਭਰਪੁਰ ਲੀਣਾ, ਘਟ ਘਟ ਜੋਤ ਤੁਮਾਰੀ, ਇਹ ਕਹਿੰਦੇ ਨੇ। ਸਾਨ ਮਾਜਰਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, 21 ਸਾਲਾਂ ਦੇ ਕਾਰਜਕਾਲ 'ਚ ਹਲਕੇ ਵਾਸਤੇ ਕੀ ਕੀਤਾ ਜਿਹਨੂੰ ਨਸੀਹਤ ਦੇਣੀ ਚਾਹੁੰਦੇ ਨੇ ਉਹ? ਜਿਨ੍ਹਾਂ ਨੇ ਦੋ ਵਾਰੀ ਜਿਤਾਤੇ ਤੇ ਉਹ ਨਸੀਹਤ ਕੀ ਦੇਣੀ ਚਾਹੁੰਦੇ ਨੇ ਹਲਕੇ ਦੇ ਲੋਕਾਂ ਨੂੰ? ਉਹਨਾਂ ਨੇ 21 ਸਾਲਾਂ 'ਚ ਕੀ ਕੀਤਾ? ਇੱਕ ਕੰਮ ਕੀਤਾ ਹੈ। ਜਿਸ ਸੰਸਥਾ ਦੇ ਉਹ ਮਾਨਯੋਗ ਮੈਂਬਰ ਨੇ, ਉਸੇ ਸੰਸਥਾ ਨੂੰ ਉਹਨਾਂ ਨੇ ਇੱਕ ਗਿੱਲ ਭਾਈਚਾਰਾ ਪੂਰੇ ਦਾ ਪੂਰਾ ਲੱਖਾਂ ਦੀ ਗਿਣਤੀ ਸੰਗਤ ਨੂੰ ਸ਼੍ਰੋਮਣੀ ਕਮੇਟੀ ਨਾਲੋਂ ਤੋੜਤਾ, ਉਹ ਬੇਗਾਨਗੀ ਦੀ ਭਾਵਨਾ 'ਚ ਨੇ। ਇਹ ਸਾਨ ਮਾਜਰਾ ਸਾਹਿਬ ਦਾ 21 ਸਾਲਾਂ ਦਾ ਕਾਰਨਾਮਾ ਹੈ। 21 ਸਾਲਾਂ 'ਚ ਇੱਕ ਕਾਰਨਾਮਾ ਕਰਤਾ ਹਲਕੇ 'ਚ ਉਹਨਾਂ ਨੇ ਲਗਾਤਾਰ ਮੈਂਬਰ ਬਣ ਕੇ, ਬਈ ਉਹਨਾਂ ਨੇ ਸਿੱਧਸਰ ਸਾਹਿਬ ਦੇ ਸਥਾਨ ਤੇ ਕਬਜ਼ਾ ਕਰਵਾ ਕੇ ਸ਼੍ਰੋਮਣੀ ਕਮੇਟੀ ਦਾ ਪੂਰੀ ਇੱਕ ਸਮਾਜ ਦੇ, ਸਿੱਖ ਸਮਾਜ ਦੇ ਇੱਕ ਹਿੱਸੇ ਨੂੰ, ਬਾਬਾ ਸੀਹਾ ਸਿੰਘ ਗਿੱਲ ਜਿਹੜੇ ਛੇਵੇਂ ਪਾਤਸ਼ਾਹ ਦੇ ਅਨੁਯਾਈ ਸੀ, ਉਹਨਾਂ ਦੀ ਉੱਮਤ ਜਿਹੜੀ ਆ ਭਾਈਚਾਰਾ ਗਿੱਲ ਝੱਲੀ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਤੋਂ ਪਾਸੇ ਕਰਤਾ, ਇਹ ਕਾਰਨਾਮਾ ਹੈ। ਦੂਜਾ, ਉਹ ਭਾਂਡੇ ਵੰਡਦੇ ਫਿਰਦੇ ਨੇ। ਮੈਨੂੰ ਇੱਕ ਗੱਲ ਦੱਸਣ ਵੀ 21 ਸਾਲਾਂ 'ਚ ਭਾਂਡੇ ਤਾਂ ਪਹਿਲਾਂ ਵੀ ਆਏ ਹੋਣਗੇ, ਕਿੱਥੇ ਗਏ ਉਹ ਭਾਂਡੇ ਫਿਰ? ਕਿਹਨਾਂ ਦੇ ਘਰਾਂ 'ਚ ਗਏ? ਇਹਨਾਂ ਦੇ ਆਪਦੇ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਜਾਂ ਇਹਨਾਂ ਦੇ ਨਿਕਟਵਰਤੀਆਂ ਦੇ ਘਰਾਂ 'ਚ ਗਏ ਨੇ ਭਾਂਡੇ? ਸਾਨ ਮਾਜਰਾ ਜੀ, ਗੁਰੂ ਪੰਥ ਦਾ ਭਾਂਡਾ ਮਾਂਜਣ ਦੀ ਲੋੜ ਹੈ। ਪੁਰਾਣੇ ਭਾਂਡੇ ਲੰਗਰ ਚੋਂ ਲਿਆ ਕੇ ਵੋਟਾਂ ਵਾਲਾ ਕੰਮ ਨਾ ਕਰੋ। ਦੂਜਾ, ਇੱਕ ਹਰ ਮੈਂਬਰ ਨੂੰ 2 ਲੱਖ ਰੁਪਈਆ ਅਖਤਿਆਰੀ ਕੋਟਾ ਹੈ ਸ਼੍ਰੋਮਣੀ ਕਮੇਟੀ ਦੇ ਨੂੰ, 2 ਲੱਖ ਰੁਪਈਆ। ਤੇ 21 ਸਾਲਾਂ 'ਚ 42 ਲੱਖ ਬਣਦਾ ਕਿੱਥੇ ਆ ਜੀ? ਕੋਈ ਇੱਕ ਬੰਦੇ ਨੂੰ ਕਹਿਣ ਜਿਹੜਾ ਸ਼੍ਰੋਮਣੀ ਕਮੇਟੀ ਸਿੱਧਾ ਦਿੰਦੀ ਆ, ਉਹਨੂੰ ਛੱਡ ਕੇ ਸਾਨ ਮਾਜਰਾ ਸਾਹਿਬ ਨੇ ਆਪਣੇ ਅਖਤਿਆਰੀ ਕੋਟੇ 'ਚੋਂ ਕਿਸੇ ਨੂੰ ਕੋਈ 1 ਰੁਪਈਆ ਦਿੱਤਾ ਹੋਵੇ, ਉਹ ਕਿੱਥੇ ਗਿਆ ਜੀ? ਤੇ ਤੀਜਾ ਜੀ, ਬੇਅਦਬੀ ਹੋਈ। ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸਾਡੇ ਜਰਨੈਲ, ਜਿਨ੍ਹਾਂ ਨੇ ਕੌਮ ਦੀ ਅਜ਼ਮਤ, ਅਣਖ ਔਰ ਗੈਰਤ ਲਈ 17 ਸਾਲ ਕੌਮ ਨੂੰ ਦਿੱਤੇ, 4 ਸਾਲ ਜੀਵਨ ਜਿਹੜਾ ਉਹ ਭਗੌੜੇ ਹੋ ਕੇ ਗੁਜ਼ਾਰਿਆ, 13 ਸਾਲ ਉਹਨਾਂ ਨੇ ਤਿਹਾੜ ਵਰਗੀ ਜੇਲ੍ਹ ਕੱਟੀ। ਤੇ ਜਦੋਂ ਹਲਕੇ 'ਚ ਆਉਂਦੇ ਨੇ, ਇਹ ਤੜਫ ਜਾਂਦੇ ਨੇ। ਲੇਕਿਨ ਜਿੱਦਣ ਬੇਅਦਬੀਆਂ ਹੋਈਆਂ, ਉਹ ਗੁਰੂ ਜਿਹਦੀ ਪ੍ਰਫੁੱਲਤਾ ਲਈ ਉਹਦੀ ਪਹਿਰੇਦਾਰੀ ਕਰਦਿਆਂ ਕਲਗੀਧਰ ਪਿਤਾ ਨੇ ਆਪਣਾ ਸਰਬੰਸ ਲਾਇਆ ਹੋਵੇ, 7 ਤੇ 9 ਸਾਲ ਦੇ ਬੱਚੇ ਤੱਕ ਕੁਰਬਾਨ ਕੀਤੇ ਹੋਣ, ਉਹ ਗੁਰੂ ਦਾ ਸਿਧਾਂਤ ਜਿੱਦਣ ਉਹ ਗੁਰਬਾਣੀ ਰੋਲਣ ਵਾਲੇ ਲੋਕਾਂ ਦੇ ਖਿਲਾਫ ਇਨਸਾਫ ਮੰਗਣ ਲਈ ਸੰਗਤ ਤੇ ਬੈਠੇ ਸਿੱਖਾਂ ਨੂੰ ਗੋਲੀਆਂ ਮਾਰੀਆਂ, ਉਦਣ ਨਹੀਂ ਸਾਨ ਮਾਜਰਾ ਸਾਹਿਬ ਦੀ ਜ਼ਬਾਨ ਖੁੱਲੀ? ਉਦਣ ਕਿੱਥੇ ਸੀ?
Jathedar ਜੀ, ਇੱਕ ਮਿੰਟ। ਜਿਹੜੇ ਸਿੰਘ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਜਿਨ੍ਹਾਂ ਖਾਤਰ ਮਕਸੂਦੜੇ ਢੱਕੀ ਤੇ ਅਟੈਕ ਹੋਇਆ, ਗੁਰਬਾਣੀ ਨੂੰ ਅੱਗਾਂ ਲੱਗੀਆਂ, ਉਦੋਂ ਸਿੰਘ ਸਾਹਿਬ ਦੀ ਜ਼ਬਾਨ ਕਿਉਂ ਨਹੀਂ ਖੁੱਲੀ? ਗੁਰਬਾਣੀ ਕਿਸੇ ਸੰਤ ਦੀ ਨਹੀਂ ਸੀ, ਗੁਰਬਾਣੀ ਤਾਂ ਸਮੁੱਚੇ ਸੰਸਾਰ ਦੀ ਸੀ। ਉਦੋਂ ਸਿੰਘ ਸਾਹਿਬ ਦੀ ਕਿਉਂ ਨਹੀਂ ਜ਼ਬਾਨ ਖੁੱਲੀ? ਤੁਸੀਂ ਕਦੇ ਪੁੱਛਿਆ ਸਿੰਘ ਸਾਹਿਬ ਨੂੰ?
ਇਹ ਹੁਣ ਤੁਸੀਂ ਉਦਣ ਆਏ ਸੀ, ਪੁੱਛਣਾ ਸੀ।
ਨਹੀਂ, ਮੈਂ ਤਾਂ ਤੁਹਾਨੂੰ ਉਹ ਕਿਉਂਕਿ ਤੁਸੀਂ
ਮੈਨੂੰ ਗੱਲ ਦਾ ਪਤਾ ਨਹੀਂ ਸੀ ਇਹਦਾ। ਨਹੀਂ, ਮੈਂ ਹੁਣ ਪੁੱਛ ਲੂੰ, ਮੇਰੇ ਧਿਆਨ 'ਚ।
ਕਰਕੇ ਹਟਿਆ ਗੁਰਬਾਣੀ ਦੀ। ਗੁਰਬਾਣੀ ਕਹਿੰਦੀ ਆ, ਬਹੁਤਾ ਬੋਲਾ ਝੱਖਣ ਹੋਏ, ਬਿਨ ਬੋਲਾ ਜਾਣੈ ਸਭ ਕੋਈ। ਅਸੀਂ ਗੱਲ ਕਰਦੇ ਹਾਂ ਦਸ਼ਮੇਸ਼ ਪਿਤਾ ਦੀ। ਦਸ਼ਮੇਸ਼ ਪਿਤਾ ਤਾਂ ਕਹਿੰਦਾ ਸੀ ਆਪ ਗਵਾਈਏ ਤਾਂ ਸੋ ਪਾਈਏ, ਹਨਾ? ਉਹਨਾਂ ਨੇ ਤਾਂ ਸਰਬੰਸ ਵਾਰਿਆ। ਹੁਣ ਇੱਥੇ ਤੁਸੀਂ ਜਾਣਦੇ ਹੋ, ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ, ਸਿਆਸਤ ਜਿਹੜਾ ਸੁਮੇਲ ਤੁਸੀਂ ਹੁਣ ਇਹ ਕਿਹਾ ਵੀ ਉਹਨਾਂ ਦਾ ਗੱਠਜੋੜ, ਜਿਨ੍ਹਾਂ ਨੇ ਲਾਭ ਲਏ ਨੇ ਸ਼੍ਰੋਮਣੀ ਕਮੇਟੀ ਤੋਂ, ਤੁਹਾਨੂੰ ਵੀ ਪਤਾ।
ਤੁਹਾਨੂੰ ਵੀ ਪਤਾ ਵੀ ਗੱਠਜੋੜ ਬਹਿ ਕੇ ਕਿਹੜੇ ਪਿੰਡ ਹੋਇਆ?
ਨਹੀਂ, ਮੈਨੂੰ ਨਹੀਂ ਪਤਾ।
ਪਤਾ ਤੁਹਾਨੂੰ?
ਨਹੀਂ ਪਤਾ।
ਚਲੋ, ਮੈਂ ਦੱਸ ਦੂੰ ਤੁਹਾਨੂੰ ਕੱਲਿਆਂ ਨੂੰ।
ਹਾਂ, ਮੈਨੂੰ ਨਹੀਂ ਪਤਾ, ਜਦ ਪਤਾ ਹੋਊ ਮੈਂ ਦੱਸੂਗਾ।
ਜਿੱਥੇ ਤੁਹਾਨੂੰ ਸ਼ੱਕ ਹੈ, ਵੈਸੇ ਮੈਨੂੰ ਵੀ ਉੱਥੇ ਹੀ ਹੈ।
ਮੈਨੂੰ ਨਹੀਂ ਪਤਾ ਹੈਗਾ।
ਚਲੋ, ਮੈਨੂੰ ਪਤਾ।
ਮੈਨੂੰ ਨਹੀਂ ਪਤਾ ਕਿੱਥੇ ਹੋਇਆ, ਜਿੱਥੇ ਹੋਇਆ ਹੋਊ ਮੈਂ ਨਾ ਪਰਵਾਹ ਕੀਤੀ ਆ। ਮਹਾਰਾਜ ਕਹਿੰਦੇ ਨੇ ਪਰਵਾਹ ਨਹੀਂ ਕਿਸੇ ਆਪਾਂ ਸੱਚ ਤੇ ਗਿਆ, ਸੱਚ ਤੇ ਚੱਲਣਾ।
ਤੁਹਾਡਾ ਤਾਂ ਚਲੋ ਉਹਦੇ 'ਚ ਹੈ ਨਹੀਂ ਕੋਈ।
ਸਮਝੀਏ, ਨਿਰਭਉ ਜਪੈ ਸਗਲ ਭਉ ਮਿਟੇ ਤੇ ਅਸੀਂ ਧਾਰਨੀ ਆ, ਉਸੇ ਤੇ ਰਹਿਣਾ। ਜੋ ਵੀ ਤੁਸੀਂ ਕਹੋਗੇ, ਜਿਵੇਂ ਸਬੂਤਾਂ ਅਨੁਸਾਰ ਅਸੀਂ ਠੋਕ ਕੇ ਲਾਵਾਂਗੇ।
ਦੇਖੋ, ਮੈਂ ਮੇਰਾ ਜਵਾਬ ਦਿੱਤਾ ਜੀ, ਉਹਨਾਂ ਨੇ ਮੇਰੇ ਤੇ ਦੋਸ਼ ਲਾਏ, ਮੈਂ ਜਵਾਬ ਤਾਂ ਹੁਣ ਮੇਰੇ ਜਿਹੜੇ ਸਵਾਲ ਨੇ, ਮੈਂ ਸਵਾਲ ਕੀਤੇ ਨੇ, ਉਹਨਾਂ ਨੂੰ ਮੈਂ ਅਖਤਿਆਰੀ ਕੋਟੇ ਦਾ ਕੀਤਾ, ਭਾਂਡਿਆਂ ਦਾ ਕੀਤਾ, ਸਿੱਧ ਸਾਹਿਬ ਵਾਲੀ ਗੱਲ ਕੀਤੀ ਆ। ਇਹ ਪੁੱਛਿਆ ਵੀ ਜੇ ਅਣਖ ਗੈਰਤ ਜਾਂ ਥੋੜੀ ਬਹੁਤੀ ਵੀ ਮਾੜੀ ਮੋਟੀ ਕੋਈ ਲਿਆਕਤ ਹੈ, ਉਹ ਜਵਾਬ ਦੇ ਦੇਣ।
ਭਾਂਡੇ, ਸਿੱਧ।
ਭਾਂਡੇ ਵੰਡਦੇ ਨੇ, ਦੱਸਣ ਕਿੱਥੇ ਗਏ।
ਬਹੁਤ ਠੀਕ ਆ।
ਬੇਅਦਬੀ ਵੇਲੇ ਮੂੰਹ ਨਹੀਂ ਖੁੱਲਿਆ, ਗੁਰਬਾਣੀ ਹੋਰ ਕਹਿੰਦੀ ਆ, ਹੋਰ ਕਹਿੰਦੇ ਨੇ। ਇੱਕ ਮੈਨੂੰ ਹੋਰ ਦੱਸ ਦੇਣ ਸਾਨ ਮਾਜਰਾ ਸਾਹਿਬ, ਤੁਸੀਂ ਮੌਜੂਦਾ ਮੈਂਬਰ ਹੋ 21 ਸਾਲਾਂ ਤੋਂ। ਆਮ ਤੌਰ ਤੇ ਹੁੰਦਾ ਵੀ ਜਿਹੜੇ ਬੰਦੇ, ਸਾਨੂੰ ਤਾਂ ਹਲੇ ਟਿਕਟ ਅਨਾਉਂਸ ਹੋਈ ਆ, ਅਸੀਂ ਮੈਂਬਰ ਤਾਂ ਬਣੇ ਨਹੀਂ। ਇਹ ਫੈਸਲਾ ਆਪਾਂ ਸੰਗਤ ਤੇ ਕਿਉਂ ਨਹੀਂ ਛੱਡ ਦਿੰਦੇ? ਤੁਹਾਨੂੰ ਛੱਡਣਾ ਔਖਾ ਹੋਇਆ ਪਿਆ। ਤੁਸੀਂ ਬੁੱਢੇ ਬਾਰੇ ਘਰ ਬਹਿ ਕੇ ਬੱਚਿਆਂ 'ਚ ਪਰਮਹਰੀ ਹਰੀ ਕਰ ਲਓ, ਰਹਿਣ ਦਿਓ, ਕਿਸੇ ਹੋਰ ਨੂੰ ਆ ਲੈਣ ਦਿਓ। ਪਰ ਹੁਣ ਮੈਨੂੰ ਲੱਗਦਾ ਕਿਸੇ ਨੇ ਮੰਨਣਾ ਨਹੀਂ, ਕਿਉਂਕਿ ਸਾਰੀ ਜ਼ਿੰਦਗੀ ਜਿਹੜਾ ਵਿਅਕਤੀ ਸ਼੍ਰੋਮਣੀ ਕਮੇਟੀ ਵਰਗੀ ਸੰਸਥਾ ਦਾ ਮੈਂਬਰ ਹੋ ਕੇ ਖਾਦ ਵੰਡਣ ਵਾਲੀਆਂ ਤੇ ਦੁੱਧ ਵੇਚਣ ਵਾਲੀਆਂ ਸੁਸਾਇਟੀਆਂ ਦੀਆਂ ਚੋਣਾਂ ਲੜਦਾ ਹੋਵੇ, ਉਹ ਵੀ ਕਿਸੇ ਨੂੰ ਸਵਾਲ ਕਰੇਗਾ? ਆ ਹੁਣ ਚੋਣ ਨਹੀਂ ਹਾਰ ਕੇ ਆਏ ਇਫਕੋ ਦੀ? ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰ ਹੋਣ, ਚੋਣ ਲੜਨ ਖਾਦ ਵੰਡਣ ਵਾਸਤੇ, ਕੀ ਲੋਭ ਹੈ ਜੀ, ਕੀ ਲਾਲਚ ਹੈ ਉੱਥੇ? ਇਹ ਮੇਰੇ ਨਾਲ ਵਿਚਾਰ ਗੋਸ਼ਟੀ ਕਰ ਲੈਣ। ਮੈਂ ਸਾਨ ਮਾਜਰਾ ਸਾਹਿਬ ਨੂੰ ਇਹ ਗੱਲ ਦੀ ਚੁਣੌਤੀ ਦਿੰਦਾ ਪ੍ਰੈਸ ਦੀ ਹਾਜ਼ਰੀ 'ਚ, ਗੁਰੂ ਦੀ ਬਾਣੀ ਬਾਰੇ, ਗੁਰੂ ਦੇ ਸਿਧਾਂਤ ਬਾਰੇ, ਗੁਰੂ ਦੇ ਇਤਿਹਾਸ ਬਾਰੇ, ਔਰ ਸਾਡੀਆਂ ਇਹੋ ਜਿਹੇ ਲੋਕਾਂ ਕਰਕੇ ਪਾਰਟੀ ਵੀ ਖਤਮ ਹੋ ਗਈ ਪੰਥ ਦੀ ਤੇ ਪੰਥ ਦੀ ਸੰਸਥਾ ਵੀ ਡੁੱਬਦੀ ਜਾ ਰਹੀ ਹੈ। ਇਸ ਕਰਕੇ ਮੇਰੇ ਨਾਲ ਵਿਚਾਰ ਗੋਸ਼ਟੀ ਕਰਨ ਇੱਕ ਮੰਚ ਤੇ ਬੈਠ ਕੇ, ਤੇ ਜੇ ਇਹ ਸੰਗਤ ਦੀ ਕਸਵੱਟੀ ਤੇ ਮੇਰੇ ਨਾਲੋਂ ਵੱਧ ਖਰੇ ਉਤਰੇ ਤਾਂ ਮੈਂ ਆਪਣਾ ਦਾਅਵਾ ਵਾਪਸ ਲੈ ਕੇ ਚਲੇ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੈਸਲਾ ਸੰਗਤ ਨੇ ਕਰ ਦੇਣਾ।